ਰਾਤ ਦਾ ਸਮਾਂ ਸੀ। ਹਲਕੀ-ਹਲਕੀ ਬੂੰਦਾਬਾਰੀ ਹੋ ਰਹੀ ਸੀ। ਹਵਾ ਵਿੱਚ ਅਜੀਬ ਜਿਹਾ ਸੰਨਾਟਾ ਸੀ, ਜਿਵੇਂ ਜੰਗਲ ਖੁਦ ਸਾਹ ਰੋਕ ਕੇ ਕੁਝ ਦੇਖ ਰਿਹਾ ਹੋਵੇ। ਆਸਮਾਨ ਉੱਤੇ ਕਾਲੇ ਬੱਦਲ ਘੁੰਮ ਰਹੇ ਸਨ, ਬਿਲਕੁਲ ਐਵੇਂ ਜਿਵੇਂ ਕੋਈ ਅਣਹੋਣੀ ਹੋਣ ਤੋਂ ਪਹਿਲਾਂ ਕੁਦਰਤ ਚੇਤਾਵਨੀ ਦੇ ਰਹੀ ਹੋਵੇ। ਮਨਜੋਤ, 28 ਸਾਲਾਂ ਦਾ ਨੌਜਵਾਨ, ਸ਼ਹਿਰ ਦੀ ਭੱਜ-ਦੌੜ ਤੋਂ ਥੱਕ ਕੇ ਅੱਜ 5 ਸਾਲਾਂ ਬਾਅਦ ਆਪਣੇ ਪਿੰਡ ਵਾਪਸ ਜਾ ਰਿਹਾ ਸੀ। ਮਨ ਵਿੱਚ ਇੱਕੋ ਹੀ ਸੋਚ ਸੀ, ਅੱਜ ਕਿਸੇ ਤਰ੍ਹਾਂ ਘਰ ਪਹੁੰਚ ਜਾਵਾਂ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਸ ਬੱਸ ਵਿੱਚ ਉਹ ਸਫ਼ਰ ਕਰ ਰਿਹਾ ਸੀ, ਉਹ ਉਸਦੀ ਜ਼ਿੰਦਗੀ ਵਾਂਗ ਪੁਰਾਣੀ ਤੇ ਖਟਾਰਾ ਸੀ। ਹਰ ਕੁਝ ਕਿਲੋਮੀਟਰਾਂ ਬਾਅਦ ਰੁਕਦੀ, ਫਿਰ ਹਾਫਦੀ ਹੋਈ ਅੱਗੇ ਚੱਲ ਪੈਂਦੀ। ਮਨੋਜ ਖਿੜਕੀ ਤੋਂ ਬਾਹਰ ਤੱਕਦਾ ਰਿਹਾ। ਜਿਵੇਂ-ਜਿਵੇਂ ਬੱਸ ਅੱਗੇ ਵਧਦੀ ਗਈ, ਸੜਕ ਦੇ ਦੋਹਾਂ ਪਾਸਿਓਂ ਜੰਗਲ ਹੋਰ ਵੀ ਘਣਾ ਹੁੰਦਾ ਗਿਆ। ਉਸ ਨੂੰ ਯਾਦ ਆਇਆ ਪਿੰਡ ਵਾਲਿਆਂ ਦੀ ਆਖਰੀ ਗੱਲ, ਸੂਰਜ ਡੁੱਬਣ ਤੋਂ ਬਾਅਦ ਕੋਈ ਵੀ ਘਰ ਤੋਂ ਬਾਹਰ ਨਾ ਨਿਕਲੇ, ਖਾਸ ਕਰਕੇ ਜੰਗਲ ਵੱਲ। ਪਰ ਇਹ ਗੱਲ ਮਨੋਜ ਨੂੰ ਹਾਲੇ ਵੀ ਗੰਭੀਰ ਨਹੀਂ ਲੱਗੀ। ਸ਼ਾਮ ਢਲ ਗਈ। ਬੱਸ ਦੇ ਅੰਦਰ ਅੱਧਾ ਸੰਨਾਟਾ ਸੀ। ਕੁਝ ਯਾਤਰੀ ਸੁੱਤੇ ਪਏ ਸਨ ਤੇ ਕੁਝ ਹੌਲੀ-ਹੌਲੀ ਗੱਲਾਂ ਕਰ ਰਹੇ ਸਨ। ਅਚਾਨਕ ਬੱਸ ਜ਼ੋਰ ਦੇ ਝਟਕੇ ਨਾਲ ਰੁਕ ਗਈ। ਦਰਵਾਜ਼ਾ ਖੁੱਲ੍ਹਿਆ। ਇੱਕ ਬੁੱਢਾ ਬਾਬਾ ਬੱਸ ਵਿੱਚ ਚੜ੍ਹਿਆ। ਉਸ ਦਾ ਚਿਹਰਾ ਝੁਰੜੀਆਂ ਨਾਲ ਭਰਿਆ ਹੋਇਆ, ਅੱਖਾਂ ਬੇਹੱਦ ਗਹਿਰੀਆਂ, ਜਿਵੇਂ ਉਹ ਸਿਰਫ਼ ਚਿਹਰੇ ਨਹੀਂ, ਲੋਕਾਂ ਦੀ ਕਿਸਮਤ ਵੀ ਪੜ੍ਹ ਲੈਂਦਾ ਹੋਵੇ। ਗਲ ਵਿੱਚ ਕਾਲੀ ਮਾਲਾ ਸੀ ਅਤੇ ਹੱਥ ਵਿੱਚ ਇੱਕ ਝੋਲਾ, ਜਿਸ ਵਿੱਚ ਕਈ ਤਰ੍ਹਾਂ ਦੀਆਂ ਮਣੀਆਂ ਸਨ।
ਲੈ ਲਓ ਪੁੱਤਰੋ, ਇਹ ਰੱਖਿਆ ਕਰੇਗੀ। ਜੋ ਅੱਖਾਂ ਤੋਂ ਓਹਲੇ ਨੇ, ਉਹਨਾਂ ਤੋਂ ਬਚਾਏਗੀ।
ਜ਼ਿਆਦਾਤਰ ਯਾਤਰੀਆਂ ਨੇ ਉਸ ਨੂੰ ਅਣਡਿੱਠਾ ਕਰ ਦਿੱਤਾ। ਮਨਜੋਤ ਨੇ ਵੀ ਮੂੰਹ ਦੂਜੇ ਪਾਸੇ ਕਰ ਲਿਆ, ਪਰ ਬਾਬਾ ਸਿੱਧਾ ਉਸ ਦੇ ਕੋਲ ਆ ਕੇ ਰੁਕ ਗਿਆ।
ਤੈਨੂੰ ਸਭ ਤੋਂ ਜ਼ਿਆਦਾ ਲੋੜ ਹੈ।
ਮਨਜੋਤ ਨੇ ਅਸਹਿਜ ਹੋ ਕੇ ਪੁੱਛਿਆ, ਕਿਸ ਚੀਜ਼ ਦੀ? ਬਾਬੇ ਨੇ ਉਸ ਦੀ ਹਥੇਲੀ ਵਿੱਚ ਇੱਕ ਕਾਲੀ ਮਣੀ ਰੱਖ ਦਿੱਤੀ। ਉਸ ਮਣੀ ਵਿੱਚ ਅਜੀਬ ਜਿਹੀ ਗਰਮੀ ਸੀ, ਜਿਵੇਂ ਉਹ ਜਿਉਂਦੀ ਹੋਵੇ।
ਜਦੋਂ ਉਹ ਆਵੇਗਾ, ਤਦ ਯਕੀਨ ਆਵੇਗਾ।
ਮੰਜੋਤ ਨੇ ਹੱਸ ਕੇ ਮਣੀ ਜੇਬ ਵਿੱਚ ਪਾ ਲਈ। ਬੱਸ ਚੱਲ ਪਈ, ਪਰ ਬਾਬੇ ਦੀ ਹੱਸੀ ਹਾਲੇ ਵੀ ਉਸ ਦੇ ਕੰਨਾਂ ਵਿੱਚ ਗੂੰਜ ਰਹੀ ਸੀ। ਰਾਤ ਦੇ ਕਰੀਬ 10 ਵਜੇ ਬੱਸ ਪਿੰਡ ਦੇ ਸਟੈਂਡ 'ਤੇ ਆ ਰੁਕ ਗਈ। ਸਟੈਂਡ ਸੁੰਨਾ ਸੀ, ਨਾ ਕੋਈ ਟਾਂਗਾ, ਨਾ ਕੋਈ ਰਿਕਸ਼ਾ। ਮਨੋਜ ਦਾ ਘਰ ਅਜੇ 2 ਕਿਲੋਮੀਟਰ ਦੂਰ ਜੰਗਲ ਦੇ ਵਿੱਚੋਂ ਸੀ। ਉਹ ਇਕੱਲਾ ਤੁਰ ਪਿਆ। ਕੱਚੀ ਸੜਕ, ਦੋਹਾਂ ਪਾਸਿਆਂ ਉੱਚੇ ਦਰੱਖਤ। ਹਵਾ ਠੰਡੀ ਸੀ, ਪਰ ਮਨੋਜ ਦੇ ਮੱਥੇ ਤੋਂ ਪਸੀਨਾ ਟਪਕ ਰਿਹਾ ਸੀ। ਅਚਾਨਕ ਉਸ ਨੂੰ ਅਹਿਸਾਸ ਹੋਇਆ, ਕੋਈ ਉਸ ਦੇ ਪਿੱਛੇ ਤੁਰ ਰਿਹਾ ਹੈ। "ਕੌਣ ਏ?" ਕੋਈ ਜਵਾਬ ਨਹੀਂ। ਫਿਰ ਅਚਾਨਕ ਇੱਕ ਆਵਾਜ਼।
ਮਨੋਜ, ਰੁਕ ਜਾ।
ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਉਸ ਨੇ ਉਹ ਮਾਲਾ ਗਲ ਵਿੱਚ ਪਾ ਲਈ। ਅਚਾਨਕ ਦਰੱਖਤਾਂ ਵਿੱਚੋਂ ਇੱਕ ਕਾਲੀ ਪਰਛਾਂ ਨਿਕਲੀ। ਮਨੁੱਖੀ ਸ਼ਕਲ, ਪਰ ਅੱਖਾਂ ਲਾਲ, ਚਿਹਰਾ ਧੁੰਦਲਾ। ਉਹ ਤੇਜ਼ੀ ਨਾਲ ਮਨਜੋਤ ਵੱਲ ਵਧੀ, ਪਰ ਜਿਵੇਂ ਹੀ ਨੇੜੇ ਆਈ, ਮਾਲਾ ਵਿੱਚੋਂ ਹਲਕੀ ਰੋਸ਼ਨੀ ਨਿਕਲੀ। ਪਰਛਾਂ ਚੀਖੀ ਅਤੇ ਪਿੱਛੇ ਹਟ ਗਈ। ਮਨੋਜ ਦੌੜ ਪਿਆ। ਉਸ ਦੇ ਕਦਮ ਜ਼ਮੀਨ ਉੱਤੇ ਨਹੀਂ ਪੈ ਰਹੇ ਸਨ, ਜਿਵੇਂ ਡਰ ਉਸ ਨੂੰ ਉਡਾ ਰਿਹਾ ਹੋਵੇ। ਸਾਹ ਫੁੱਲ ਚੁੱਕੇ ਸੀ, ਛਾਤੀ ਸੜਨ ਲੱਗ ਪਈ ਸੀ, ਪਰ ਪਿੱਛੇ ਮੁੜ ਕੇ ਦੇਖਣ ਦੀ ਹਿੰਮਤ ਨਹੀਂ ਹੋ ਰਹੀ ਸੀ। ਹਵਾ ਵਿੱਚ ਅਚਾਨਕ ਹੱਸਣ ਦੀ ਆਵਾਜ਼ ਗੂੰਜੀ।
ਭੱਜ ਲੈ ਮਨੋਜ, ਜਿੰਨਾ ਭੱਜ ਸਕਦਾ ਏਂ।
ਉਹ ਰੁਕ ਗਿਆ। ਮਨਜੋਤ ਮੁੜਿਆ। ਕਾਲੀ ਪਰਛਾਂ ਹੁਣ ਹੋਰ ਨੇੜੇ ਸੀ। ਇਸ ਵਾਰੀ ਉਸ ਦਾ ਚਿਹਰਾ ਸਾਫ਼ ਦਿਖ ਰਿਹਾ ਸੀ। ਸੜਿਆ ਹੋਇਆ, ਅੱਖਾਂ ਖਾਲੀ, ਮੂੰਹ ਵਿੱਚੋਂ ਕਾਲਾ ਧੂੰਆਂ ਨਿਕਲਦਾ ਹੋਇਆ।
ਤੂੰ ਮੇਰਾ ਏ ਮਨੋਜ, 5 ਸਾਲਾਂ ਤੋਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ।
"ਕੌਣ ਏ ਤੂੰ?" ਮਨਜੋਤ ਦੀ ਆਵਾਜ਼ ਕੰਬ ਰਹੀ ਸੀ। ਪਰਛਾਂ ਹੱਸਿਆ। ਉਹ ਹਾਸਾ ਨਹੀਂ ਸੀ, ਜਿਵੇਂ ਹੱਡੀਆਂ ਟਕਰਾ ਰਹੀਆਂ ਹੋਣ। ਮਨਜੋਤ ਦੇ ਗਲ ਵਿੱਚ ਪਾਈ ਮਾਲਾ ਫੜ ਲਈ। ਉਸ ਵਿੱਚੋਂ ਗਰਮੀ ਵਧ ਗਈ। "ਤੂੰ ਮੈਨੂੰ ਛੂਹ ਨਹੀਂ ਸਕਦਾ।"
ਹਾ ਹਾ ਹਾ, ਇਹ ਮਾਲਾ ਤੈਨੂੰ ਸਿਰਫ਼ ਕੁਝ ਸਮਾਂ ਦੇਵੇਗੀ।
ਅਚਾਨਕ ਘਰ ਦੀ ਲਾਈਟ ਦਿਖੀ। ਮਨੋਜ ਦੌੜ ਪਿਆ। ਦਰਵਾਜ਼ੇ ਕੋਲ ਪਹੁੰਚਿਆ ਅਤੇ ਜ਼ੋਰ-ਜ਼ੋਰ ਨਾਲ ਖੜਕਾਇਆ। "ਬਾਪੂ, ਬਾਪੂ, ਦਰਵਾਜ਼ਾ ਖੋਲ੍ਹੋ, ਮੈਂ ਮਨਜੋਤ ਹਾਂ, ਬਾਪੂ!" ਅੰਦਰੋਂ ਡਰੀ ਹੋਈ ਆਵਾਜ਼ ਆਈ। "ਤੂੰ ਮਨਜੋਤ ਨਹੀਂ, ਉਹ ਰੂਪ ਬਦਲ ਕੇ ਆਉਂਦਾ ਹੈ।" "ਬਾਪੂ, ਮੈਂ ਜਿਉਂਦਾ ਹਾਂ।" ਬਾਹਰੋਂ ਪਰਛਾਵੇਂ ਦੀ ਆਵਾਜ਼।
ਇਹ ਝੂਠ ਬੋਲਦਾ ਹੈ, ਮੈਨੂੰ ਅੰਦਰ ਆਉਣ ਦਿਓ।
ਮੰਜੋਤ ਦਾ ਦਿਮਾਗ ਸੁੰਨ ਹੋ ਗਿਆ। ਜੇ ਅੰਦਰ ਨਹੀਂ ਗਿਆ ਤਾਂ ਮਰਨਾ ਪੱਕਾ ਸੀ। ਉਸ ਨੂੰ ਯਾਦ ਆਇਆ ਪਿੰਡ ਦਾ ਪੁਰਾਣਾ ਨਿਯਮ। ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਜਦੋਂ ਨਾਲ ਹੋਵੇ ਮਨੁੱਖ ਤਾਂ ਕੀ ਕਰੇ ਦਾਨਵ?" ਇੱਕ ਪਲ ਦੀ ਚੁੱਪ, ਫਿਰ ਦਰਵਾਜ਼ਾ ਖੁੱਲ੍ਹਿਆ। ਮਨਜੋਤ ਅੰਦਰ ਵੜ ਗਿਆ। ਦਰਵਾਜ਼ਾ ਧੜੰਮ ਨਾਲ ਬੰਦ ਹੋ ਗਿਆ। ਪਰ ਜਦੋਂ ਉਸ ਨੇ ਮੁੜ ਕੇ ਪਿੱਛੇ ਦੇਖਿਆ, ਬਾਹਰ ਕੋਈ ਵੀ ਨਹੀਂ ਸੀ। ਨਾ ਪਰਛਾਵਾਂ, ਨਾ ਕੋਈ ਆਵਾਜ਼। ਰਾਤ ਲੰਘ ਗਈ। ਸਵੇਰ ਹੋਈ ਤਾਂ ਮਨੋਜ ਨੇ ਆਪਣੇ ਬਾਪੂ ਤੋਂ ਸੱਚ ਸੁਣਿਆ। ਪਿੰਡ ਵਿੱਚ ਇੱਕ ਬਹਿਰੂਪੀਆ ਆਤਮਾ ਹੈ, ਜੋ ਰਾਤ ਨੂੰ ਲੋਕਾਂ ਦੇ ਰੂਪ ਧਾਰ ਕੇ ਉਹਨਾਂ ਨੂੰ ਜੰਗਲ ਵੱਲ ਲੈ ਜਾਂਦੀ ਹੈ। ਉਹੀ ਰਾਤ ਜਦੋਂ ਸਾਰਾ ਪਿੰਡ ਸੁੱਤਾ ਸੀ, ਮਨੋਜ ਦੇ ਮਨ ਵਿੱਚ ਇੱਕ ਖ਼ਿਆਲ ਆਇਆ, ਜੇ ਇਹ ਸਭ ਮੇਰੇ ਨਾਲ ਹੀ ਹੋ ਰਿਹਾ ਏ, ਤਾਂ ਸ਼ਾਇਦ ਇਸ ਦਾ ਅੰਤ ਵੀ ਮੈਂ ਹੀ ਕਰ ਸਕਦਾ ਹਾਂ। ਉਸ ਨੇ ਲਾਲਟੇਨ ਚੁੱਕੀ ਅਤੇ ਨੀਮ ਦੇ ਸੁੱਕੇ ਦਰੱਖਤ ਵੱਲ ਤੁਰ ਪਿਆ। ਰਾਤ ਦੇ 3 ਵੱਜ ਰਹੇ ਸਨ। ਨੀਮ ਦੇ ਦਰੱਖਤ ਕੋਲ ਹਵਾ ਵੀ ਨਹੀਂ ਚੱਲ ਰਹੀ ਸੀ।
ਤੂੰ ਆ ਗਿਆ?
ਉਹੀ ਆਵਾਜ਼, ਪਰ ਇਸ ਵਾਰੀ ਮਨਜੋਤ ਨਹੀਂ ਡਰਿਆ। "ਮੈਂ ਤੈਨੂੰ ਮੁਕਤੀ ਦੇਣ ਆਇਆ ਹਾਂ।" ਮਨਜੋਤ ਦੀ ਆਵਾਜ਼ ਕੰਬ ਰਹੀ ਸੀ, ਪਰ ਅੱਖਾਂ ਵਿੱਚ ਹੁਣ ਡਰ ਨਹੀਂ, ਜਿੱਦ ਸੀ। "5 ਸਾਲਾਂ ਤੋਂ ਤੂੰ ਇਸ ਪਿੰਡ ਨੂੰ ਨਰਕ ਬਣਾਇਆ ਹੋਇਆ ਹੈ। ਮਾਵਾਂ ਦੇ ਪੁੱਤਰ ਖੋਹ ਲਏ, ਬੱਚਿਆਂ ਦੇ ਸਿਰਾਂ ਤੋਂ ਛੱਤਾਂ ਉਜਾੜ ਦਿੱਤੀਆਂ। ਤੂੰ ਬਦਲਾ ਲੈ ਰਿਹਾ ਏਂ, ਪਰ ਬਦਲਾ ਲੈਂਦਿਆਂ ਤੂੰ ਉਹੀ ਬਣ ਗਿਆ ਏਂ ਜੋ ਤੂੰ ਜਿਉਂਦੇ ਜੀ ਕੀਤਾ ਸੀ।" ਕਾਲੀ ਛਾਂ ਹੱਸ ਪਈ। ਹਾਸਾ ਇੰਨਾ ਭਿਆਨਕ ਸੀ ਕਿ ਦਰੱਖਤਾਂ ਦੇ ਪੱਤੇ ਵੀ ਕੰਬਣ ਲੱਗ ਪਏ।
ਮੁਕਤੀ? ਮੁਕਤੀ ਸਿਰਫ਼ ਮਰਿਆਂ ਨੂੰ ਮਿਲਦੀ ਏ। ਮੈਂ ਅਜੇ ਮਰਿਆ ਨਹੀਂ, ਮਨਜੋਤ। ਮੈਂ ਹਰ ਰਾਤ ਜਿਉਂਦਾ ਹੁੰਦਾ ਹਾਂ, ਤੇਰੇ ਡਰ ਵਿੱਚ, ਤੇਰੇ ਸਾਹਾਂ ਵਿੱਚ।
ਹਵਾ ਅਚਾਨਕ ਤੇਜ਼ ਹੋ ਗਈ। ਨੀਮ ਦਾ ਦਰੱਖਤ ਚੀਕਣ ਲੱਗ ਪਿਆ। ਮਨਜੋਤ ਦੇ ਗਲ ਵਿੱਚ ਪਾਈ ਮਾਲਾ ਹੋਰ ਗਰਮ ਹੋ ਗਈ, ਜਿਵੇਂ ਚੇਤਾਵਨੀ ਦੇ ਰਹੀ ਹੋਵੇ। "ਤੂੰ ਮੁਕਤੀ ਨਹੀਂ ਚਾਹੁੰਦਾ, ਤੂੰ ਸਿਰਫ਼ ਸਾਰੀ ਦੁਨੀਆ ਨੂੰ ਆਪਣੇ ਵਰਗਾ ਬਣਾਉਣਾ ਚਾਹੁੰਦਾ ਏਂ।" ਛਾਂ ਨੇ ਅਚਾਨਕ ਮਨਜੋਤ ਨੂੰ ਫੜਨ ਦੀ ਕੋਸ਼ਿਸ਼ ਕੀਤੀ।
ਤੂੰ ਵੀ ਮੇਰੇ ਵਰਗਾ ਬਣੇਗਾ, ਜੇ ਅੱਜ ਮਰ ਗਿਆ ਤਾਂ।
ਮਨਜੋਤ ਪਿੱਛੇ ਹਟਿਆ, ਪੈਰ ਫਿਸਲਿਆ, ਪਰ ਉਸ ਨੇ ਲਾਲਟੈਨ ਨਹੀਂ ਛੱਡੀ। "ਜੇ ਮੇਰੀ ਮੌਤ ਨਾਲ ਪਿੰਡ ਨੂੰ ਸਵੇਰ ਮਿਲਦੀ ਏ, ਤਾਂ ਮੈਂ ਤਿਆਰ ਹਾਂ।" ਇਹ ਸੁਣ ਕੇ ਛਾਂ ਇੱਕ ਪਲ ਲਈ ਰੁਕ ਗਈ। "ਕਿਉਂ?" "ਕਿਉਂਕਿ ਡਰ ਨਾਲ ਜਿਉਣਾ ਮੌਤ ਤੋਂ ਵੀ ਵੱਡੀ ਸਜ਼ਾ ਹੁੰਦੀ ਏ।" ਹਨੇਰਾ ਪੂਰੀ ਤਰ੍ਹਾਂ ਛਾ ਗਿਆ। ਪਰ ਇਹ ਅੰਤ ਨਹੀਂ ਸੀ। ਇਹ ਅਸਲੀ ਖੇਡ ਦੀ ਸ਼ੁਰੂਆਤ ਸੀ। ਹਵਾ ਵਿੱਚ ਅਜੀਬ ਜਿਹੀ ਬੋ ਆ ਗਈ। ਸੜੀ ਹੋਈ ਮਿੱਟੀ, ਖੂਨ ਅਤੇ ਗੁੱਸੇ ਦੀ ਬੂ। ਕਾਲੀ ਛਾਂ ਹੁਣ ਸਿਰਫ਼ ਪਰਛਾਵਾਂ ਨਹੀਂ ਰਿਹਾ ਸੀ। ਉਹ ਪੂਰੀ ਤਰ੍ਹਾਂ ਸਾਹਮਣੇ ਆ ਚੁੱਕੀ ਸੀ। ਕਾਲੀ ਛਾਂ ਹੁਣ ਸਿਰਫ਼ ਪਰਛਾਵਾਂ ਨਹੀਂ ਰਿਹਾ ਸੀ। ਉਹ ਪੂਰੀ ਤਰ੍ਹਾਂ ਸਾਹਮਣੇ ਆ ਚੁੱਕਾ ਸੀ। ਕਾਲੀਆ। ਉਸ ਦੇ ਚਿਹਰੇ 'ਤੇ ਦਰਦ ਵੀ ਸੀ, ਗੁੱਸਾ ਵੀ ਅਤੇ ਅਫ਼ਸੋਸ ਵੀ।
ਮੈਂ ਰਾਖਸ਼ ਨਹੀਂ ਬਣਿਆ ਮਨੋਜ, ਮੈਨੂੰ ਬਣਾਇਆ ਗਿਆ ਸੀ।
ਮਨੋਜ ਹੌਲੀ-ਹੌਲੀ ਉੱਠਿਆ। ਉਸ ਦਾ ਸਰੀਰ ਦਰਦ ਕਰ ਰਿਹਾ ਸੀ, ਪਰ ਅੱਖਾਂ ਸਾਫ਼ ਸਨ। "ਨਹੀਂ ਕਾਲੀਆ, ਤੂੰ ਗ਼ਲਤੀਆਂ ਕੀਤੀਆਂ, ਪਰ ਤੂੰ ਅਜੇ ਵੀ ਉਹਨਾਂ ਨੂੰ ਛੱਡ ਸਕਦਾ ਏਂ।" ਕਾਲੀਆ ਜ਼ੋਰ ਨਾਲ ਹੱਸਿਆ।
ਹਾ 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 ਹਾ। ਛੱਡਾਂ, ਜਦ ਮੇਰੀ ਲਾਸ਼ ਨੂੰ ਇੱਜ਼ਤ ਨਾ ਮਿਲੀ, ਜਦ ਮੈਨੂੰ ਇਸ ਨੀਮ ਹੇਠਾਂ ਸੁੱਟ ਕੇ ਭੁਲਾ ਦਿੱਤਾ ਗਿਆ।
ਉਸ ਨੇ ਜ਼ਮੀਨ ਵੱਲ ਇਸ਼ਾਰਾ ਕੀਤਾ। ਉੱਥੇ ਹੱਡੀਆਂ ਪਈਆਂ ਸਨ, ਟੁੱਟੀਆਂ, ਸੁੱਕੀਆਂ, ਬਿਨਾਂ ਨਾਂ ਦੇ। ਉਸ ਪਲ ਮਨਜੋਤ ਨੂੰ ਸਮਝ ਆ ਗਿਆ, ਇਹ ਲੜਾਈ ਤਾਕਤ ਦੀ ਨਹੀਂ, ਸੱਚ ਦੀ ਸੀ। ਮਨਜੋਤ ਨੇ ਲਾਲਟੈਨ ਚੁੱਕੀ। ਲਾਲਟੈਨ ਦੀ ਲੌ ਹਵਾ ਨਾਲ ਕੰਬ ਰਹੀ ਸੀ, ਜਿਵੇਂ ਉਹ ਵੀ ਫ਼ੈਸਲਾ ਕਰ ਰਹੀ ਹੋਵੇ। "ਜੇ ਇਹ ਹੱਡੀਆਂ ਅੱਗ ਨਹੀਂ ਵੇਖਣਗੀਆਂ, ਤਾਂ ਇਹ ਪਿੰਡ ਕਦੇ ਸਵੇਰ ਨਹੀਂ ਵੇਖੇਗਾ।" ਕਾਲੀਆ ਚੀਖਿਆ।
ਰੁਕ ਜਾ! ਜੇ ਤੂੰ ਇਹ ਕੀਤਾ ਤਾਂ ਮੈਂ ਹਮੇਸ਼ਾ ਲਈ ਖ਼ਤਮ ਹੋ ਜਾਵਾਂਗਾ।
ਮਨਜੋਤ ਦੀਆਂ ਅੱਖਾਂ ਭਿੱਜ ਗਈਆਂ। "ਇਹ ਤਾਂ ਮੁਕਤੀ ਏ, ਕਾਲੀਆ।" ਮਨਜੋਤ ਨੇ ਲਾਲਟੈਨ ਹੱਡੀਆਂ ਉੱਤੇ ਸੁੱਟ ਦਿੱਤੀ। ਅੱਗ ਭੜਕ ਉੱਠੀ। ਆਕਾਸ਼ ਕੰਬ ਗਿਆ। ਜੰਗਲ ਵਿੱਚ ਸੈਂਕੜਿਆਂ ਆਵਾਜ਼ਾਂ ਇਕੱਠੀਆਂ ਹੋ ਕੇ ਚੀਖੀਆਂ, ਜਿਵੇਂ ਕਈ ਸਾਲਾਂ ਤੋਂ ਫਸੀ ਰੂਹਾਂ ਆਜ਼ਾਦ ਹੋ ਗਈਆਂ ਹੋਣ। ਕਾਲੀਆ ਦੀ ਛਾਂ ਹੌਲੀ-ਹੌਲੀ ਘੁਲਣ ਲੱਗ ਪਈ, ਪਰ ਖ਼ਤਮ ਹੋਣ ਤੋਂ ਪਹਿਲਾਂ ਉਸ ਨੇ ਮਨਜੋਤ ਵੱਲ ਵੇਖਿਆ।
ਤੂੰ ਬਚ ਗਿਆ, ਪਰ ਯਾਦ ਰੱਖੀਂ, ਹਰ ਪਿੰਡ ਵਿੱਚ ਇੱਕ ਨੀਮ ਹੁੰਦਾ ਏ।
ਸੰਨਾਟਾ ਛਾ ਗਿਆ। ਸਵੇਰ ਦੀ ਪਹਿਲੀ ਰੋਸ਼ਨੀ ਨੀਮ ਦੇ ਦਰੱਖਤ 'ਤੇ ਪਈ। ਦਰੱਖਤ ਹੁਣ ਸੁੱਕਾ ਨਹੀਂ ਸੀ, ਉਸ ਵਿੱਚੋਂ ਹਰੇ ਪੱਤੇ ਨਿਕਲ ਰਹੇ ਸਨ। ਉਸੇ ਵੇਲੇ ਮਨੋਜ ਬੇਹੋਸ਼ ਹੋ ਕੇ ਡਿੱਗ ਪਿਆ। ਜਦ ਸਵੇਰ ਪੂਰੀ ਹੋਈ, ਪਿੰਡ ਵਾਲੇ ਮਨੋਜ ਨੂੰ ਨੀਮ ਦੇ ਦਰੱਖਤ ਕੋਲ ਮਿਲੇ, ਜਿਉਂਦੇ। ਕਿਹਾ ਜਾਂਦਾ ਏ, ਉਸ ਰਾਤ ਤੋਂ ਬਾਅਦ ਪਿੰਡ ਵਿੱਚ ਕੋਈ ਪਰਛਾਂ ਨਹੀਂ ਆਈ। ਪਰ ਅੱਜ ਵੀ ਜੇ ਕੋਈ ਰਾਤ ਨੂੰ ਨੀਮ ਦੇ ਦਰੱਖਤ ਹੇਠਾਂ ਜਾਵੇ, ਤਾਂ ਹਵਾ ਹੌਲੀ-ਹੌਲੀ ਫੁਸਫੁਸਾਉਂਦੀ ਏ। ਹਰ ਕਹਾਣੀ ਮੁੱਕਦੀ ਨਹੀਂ, ਕੁਝ ਕਹਾਣੀਆਂ ਅਗਲੇ ਦਰਸ਼ਕ ਦੀ ਉਡੀਕ ਕਰਦੀਆਂ ਨੇ। ਇੱਦਾਂ ਦੀਆਂ ਹੋਰ ਇੰਟਰਸਟਿੰਗ ਪੰਜਾਬੀ ਕਹਾਣੀਆਂ ਵੇਖਣ ਦੇ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਔਨ ਕਰ ਲਓ, ਕਿਉਂਕਿ ਆਉਣ ਵਾਲੀਆਂ ਵੀਡੀਓਜ਼ ਹੋਰ ਵੀ ਜ਼ਿਆਦਾ ਇੰਟਰਸਟਿੰਗ ਨੇ।